ਦਾ ਲੱਡੂ।
ਅੱਛਾ, ਆਪਣੇ ਵਿਆਹ ਦੇ ਹੀ ਵੱਟਣੇ ਮੁੰਡੇ ਨੇ ਲੱਡੂ। ਠੀਕ ਹੈ। ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੁੰਦੀਆਂ, ਤੇ ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਹੇ ਆ ਕੰਮ। ਤੁਸੀਂ ਦੇਖਿਆ ਕੱਲ੍ਹ ਵਾਲੀ ਵੀਡੀਓ ਨੂੰ ਵੀ ਤੁਸੀਂ ਬਹੁਤ ਪਿਆਰ ਦਿੱਤਾ ਵੀ ਭੈਣ ਦੇ ਕੱਲ੍ਹ ਵਾਲੀ ਵੀਡੀਓ ਤੇ 3 ਦਿਨ ਰਹਿ ਗਏ ਤੇ ਹੁਣ ਰਹਿ ਗਏ 2 ਦਿਨ। ਤੇ ਬਾਈ ਹੁਣ ਭੈਣ ਨੇ ਜਾਣਾ, ਤੁਹਾਨੂੰ ਪਤਾ ਜਦੋਂ ਧੀਆਂ ਜਾਂਦੀਆਂ ਬੰਦਾ ਬਹੁਤ ਕੁਝ ਕਰਦਾ। ਤੇ ਅੱਜ ਲੱਗੇ ਹੋਏ ਬਾਈ ਸਵੇਰ ਦੇ ਆਪਾਂ ਖੋਆ ਕੱਢਣ। ਖੋਆ ਵੀ ਬਾਈ 6 ਕਿਲੋ ਦੁੱਧ ਦਾ ਕਰਤਾ ਤੇ ਬਾਈ 3 ਪੂਰ ਕੱਢਣੇ ਆ 25 ਕਿਲੋ ਦੁੱਧ ਦੇ। ਤੇ ਬਈ ਭੈਣ ਨੂੰ ਜਾਂਦੀ ਹੋਈ ਨੂੰ ਡੱਬੇ 'ਚ ਪੈਕ ਕਰਕੇ, ਚਲੋ ਕੁਛ ਆਪ ਵੀ ਰੱਖਣੀਆਂ, ਆਪ ਵੀ ਖਾਣੀਆਂ, ਵੀ ਪਿੰਨੀਆਂ ਦੇਣੀਆਂ ਜਾਣਾ। ਇਹ ਵੀ ਬਾਈ ਯਾਦਾਂ ਹੁੰਦੀਆਂ ਵੀ ਪਹਿਲਾਂ ਮੰਮੀ ਇੱਕਣਾ ਹੀ ਕਰੇ ਕਰਦੀ ਤੀ, ਜਦੋਂ ਵੀ ਭੈਣਾਂ ਨੇ ਜਾਣਾ ਉਹਨਾਂ ਨੂੰ ਕੁਛ ਨਾ ਕੁਛ ਦੇਣਾ। ਉਹੀ ਕੰਮ ਬਾਈ ਇੱਕਣਾ ਹੀ ਚੱਲਦਾ ਹੁੰਦਾ, ਉਹ ਰੀਤ ਨਾ ਖਤਮ ਹੋਈ। ਤੇ ਬਾਕੀ ਤੁਸੀਂ ਕਹਿਣਾ ਵੀ ਬਾਈ ਹਲਵਾਈ ਹੋਵਾ ਬਣਿਆ ਵਾ, ਵੈਸੇ ਹੈ ਵੀ ਮੇਰਾ ਸਰੀਰ ਹਲਵਾਈਆਂ ਵਾਲਾ ਹੀ ਹੈ, ਕਿਤੇ ਮਜ਼ਾਕ ਨਾ ਸਮਝੋ। ਚਲੋ ਮਹਾਰਾਜ ਦੀ ਇਹ ਵੀ ਬਾਈ ਦਾਤ ਹੈ, ਕੋਈ ਮਾੜਾ ਕੋਈ ਚੰਗਾ। ਤੇ ਬਾਕੀ ਲੱਗੇ ਹੋਏ ਆ, ਤੁਹਾਨੂੰ ਸਾਰਿਆਂ ਨਾਲ ਮਿਲਾ ਦੇਣਾ। ਜਦੋਂ ਹੁਣ ਬਾਈ ਪਿੰਨੀਆਂ ਖੋਆ ਵੱਟ ਹੋ ਜਾਣ ਨਿਕਲ ਗਿਆ, ਇਹਦੇ ਬਾਅਦ ਬਾਈ ਵੱਟਣੀਆਂ ਸਾਰਿਆਂ ਨੇ ਪਿੰਨੀਆਂ, ਸਾਰਾ ਪਰਿਵਾਰ ਨਾਲ ਮਿਲਾਵਾਂਗੇ। ਬਾਕੀ ਲੱਗੇ ਹੋਏ ਜੀ ਆਪਣੇ ਕੰਮ। ਮੈਨੂੰ ਹੋ ਗਏ ਤਕਰੀਬਨ 10:30 ਹੋ ਗਏ ਜੀ, 8:30 ਦਾ ਲੱਗਿਆ ਵਾ, 2 ਘੰਟੇ ਹੋ ਗਏ। 2 ਘੰਟੇ 'ਚ ਸਮਝ ਲਓ ਵੀ ਮੈਂ ਡੇਢ ਪੂਰ ਨਿਕਲਿਆ ਹਲੇ, ਇਹਦੇ ਪਰ ਵੀ ਟਾਈਮ ਲੱਗ ਜਾਣਾ ਘੰਟਾ। ਚਲੋ ਬਾਕੀ ਲੱਗੇ ਹੋਏ ਆ ਬਾਈ, ਤੁਹਾਡਾ ਬਹੁਤ ਪਿਆਰ ਮਿਲਿਆ, ਬਹੁਤ ਪਰਿਵਾਰ ਨੂੰ ਸੇਧ ਦੇਣ ਵਾਲੇ ਕਮੈਂਟ ਕਰਦੇ ਤੁਸੀਂ, ਧੰਨਵਾਦ ਆ ਤੁਹਾਡਾ ਤਹਿ ਦਿਲ ਤੋਂ। ਤੇ ਬਾਕੀ ਹੁਣ ਪਰਿਵਾਰ ਨਾਲੇ ਮਿਲਾਵਾਂਗੇ ਤੁਹਾਨੂੰ ਜਦੋਂ ਇਕੱਠੇ ਹੋ ਗਏ ਸਾਰੇ, ਭੈਣ ਵੀ, ਭਾਣਜੀ ਵੀ, ਹਰਜੀਤ ਵੀ, ਪਾਪਾ ਜੀ ਵੀ। ਦੋ ਬੰਦੇ ਆਪਣੇ ਬਾਈ ਸਕੂਲ ਗਏ ਵੇ ਆ, ਜਸ਼ਨ ਦੇ ਚੱਲ ਪਏ ਪੇਪਰ ਤੇ ਪਰਮ ਦੇ ਨਹੀਂ ਚੱਲੇ, ਉਹ ਵੀ ਸਕੂਲ ਗਿਆ ਵਾ। ਉਹਨਾਂ ਨਾਲ ਪਤਾ ਨਹੀਂ ਮਿਲ ਹੋਣਾ ਪਤਾ ਨਹੀਂ ਨਹੀਂ। ਬਾਕੀ ਚਲੋ ਬਾਕੀ ਸਾਰੇ ਪਰਿਵਾਰ ਨਾਲ ਮਿਲਾਵਾਂਗੇ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, 2:45 ਦਾ ਹੋ ਗਿਆ ਟਾਈਮ ਤੇ ਬਾਈ ਸਾਰਾ ਸਮਾਨ ਤਿਆਰ ਆ ਹੁਣ ਆਪਣਾ।
ਖੋਆ ਵੀ ਹੋ ਗਿਆ ਤਾਂ।
ਆ ਵੀ ਭੁੰਨ ਹੋ ਗਿਆ ਤੇ ਉਧਰ ਬਾਈ ਖੋਆ ਤਾਂ ਸਾਰਾ ਹੀ ਤਿਆਰ ਹੈ ਤੇ ਸੂਜੀ ਵੀ ਭੁੰਨ ਹੋ ਗਈ ਬਾਈ, ਆਟਾ ਵੀ। ਹੁਣ ਵਾਰੀ ਚੱਲਦੀ ਹੈ ਆਪਣਾ ਚਾਣੀ ਜਿਹੜੀ ਬਾਈ ਗੁੜ ਪੈਣਾ ਵਿੱਚ। ਤੇ ਇੱਧਰ ਪਾਪਾ ਜੀ ਨੂੰ ਮਿਲੋ ਬਾਈ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ।
ਮੈਂ ਤਾਂ ਕਿਹਾ ਜੀ ਟਾਈਮ ਘੱਟ ਲੱਗੂਗਾ।
ਟਾਈਮ ਤਾਂ ਇੰਨਾ ਲੱਗਦਾ, ਟਾਈਮ ਜ਼ਿਆਦਾ 20-22 ਕਿੱਲੋ ਦੁੱਧ ਹੈ।
ਹੈਂ,
ਅਕਸਰ ਨੂੰ ਹੌਲੀ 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 ਖੋਆ ਬਣਨਾ, ਉਹ ਤਾਂ ਤੇਜ਼ੀ ਗੱਲ ਵੀ ਨਹੀਂ ਕਰ ਸਕਦੇ,
ਹਾਂ ਹਾਂ, ਇਹ ਤੇਜ਼ੀ ਵਾਲਾ ਕੰਮ ਨਹੀਂ।
ਇਹ ਤੇਜ਼ੀ ਵਾਲਾ ਕੰਮ ਨਹੀਂ ਹੈਗਾ।
ਹੂੰ
ਇਹ ਆਰਾਮ ਕਰੇ ਜਾਂ ਖੋਆ ਅੱਧ ਅੱਧ ਤੱਕ ਦੁੱਧ ਕੱਢ ਗਿਆ ਵੱਧ, ਫਿਰ ਹੌਲੀ ਹੌਲੀ ਚੱਲਦਾ ਕੰਮ।
ਹੂੰ ਹੂੰ
ਆਹ ਹੁਣ ਆਹ ਸ਼ੱਕਰ ਪਾ ਕੇ ਇਹਦੀ ਚਾਹਣੀ ਬਣਾ ਦੇਣੀ, ਬਸ ਫਿਰ ਆਪਣਾ ਉਧਰ ਉਹ ਵੀ ਰਲਾਈ ਵਿੱਚ ਤੂੰ।
ਲਓ ਬਾਈ, ਇੱਕ ਆਹ ਚੀਜ਼ ਦਿਖਾ ਦਿੰਦਾ ਬਾਈ ਤੁਹਾਨੂੰ।
ਜਿਹੜੇ ਬਦਾਮ ਪੀਸੇ, ਬਦਾਮ ਪੀਸੇ ਹੋਏ।
ਆ ਲਓ ਬਾਈ, ਬਦਾਮ ਪੀਸੇ ਵੇ, ਖੁੱਲੇ ਪੀਸ ਤੇ ਜੀ।
ਖੁੱਲੇ ਵੀ, ਖੁੱਲੇ ਪੀਸਣੇ ਤੇ।
ਭੈਣ ਖਾਊ ਨਾਲੇ ਕਹੂ ਹੈ।
ਹੋਰ ਕੀ।
ਆ ਲਓ ਬਾਈ, ਖੁੱਲੇ ਬਦਾਮ, ਇਹ ਸੁੱਕੇ ਚ ਰਲਾਉਣੇ ਆ ਜੀ, ਹਨਾ?
ਇਹ ਹਾਂ, ਸੁੱਕੇ ਜਿਹੇ ਰਲਾ ਦੇ।
ਮੈਂ ਤਾਂ ਕਿਹਾ ਤਾਂ ਵੀਡੀਓ 'ਚ, ਮੈਂ ਕਿਹਾ ਪੰਮੂ ਨੇ ਆਉਣਾ ਨਹੀਂ ਹੈਗਾ, ਵੀ ਕਿਤੇ ਮੁੱਕ ਜੂ 11 ਵਜੇ ਨੂੰ ਕੰਮ।
ਕੰਮ ਮੇਲਾ ਇੰਨਾ ਟਾਈਮ ਤਾਂ ਲੱਗਣਾ ਹੀ ਤਾਂ, ਇੰਨਾ ਟਾਈਮ ਤਾਂ ਲੱਗਣਾ ਹੀ ਤਾਂ।
ਹੈਂ,
ਥੋੜ੍ਹੀ ਜਿਹੀ ਹਵਾ ਚੱਲ ਪਈ ਆ, ਹਵਾ ਕਰਕੇ ਅੱਗ ਥੋੜ੍ਹੀ ਜਿਹੀ ਆਲੇ ਦੁਆਲੇ ਜਾਂਦੀ ਹੈ, ਉਹਦੇ ਕਰਕੇ ਫਿਰ ਹੋ ਗਿਆ।
ਹਵਾ ਕਰਕੇ ਅੱਗ ਥੋੜ੍ਹੀ ਜਿਹੀ ਤਾਂ। ਆ ਲਓ ਬਾਈ, ਸ਼ੱਕਰ ਵਾਲੀਆਂ ਪਿੰਨੀਆਂ ਪੂਰੀਆਂ ਸਵਾਦ ਬਣੂਗੀਆਂ, ਹਨਾ ਜੀ, ਹਨਾ?
ਬਿਲਕੁਲ।
ਹੈਂ,
ਸ਼ੱਕਰ ਤੋਂ ਸਵਾਦ ਹੀ ਹੈ।
ਹਾਂ।
ਸ਼ੱਕਰ ਦਾ ਸਵਾਦ, ਸ਼ੱਕਰ ਪਾਉਣੀ ਹੈ। ਪਹਿਲਾਂ ਗੁੜ ਹੀ ਬਣਾਏ ਕਰਦੇ ਤੇ
ਹਾਂ,
ਗੁੜ ਪਾ ਕੇ।
ਹੁਣ 40 ਨੂੰ ਉਬਾਲਾ ਦਵਾ ਦੇਣਾ ਜੀ, ਹੈ ਨਾ, ਪੂਰਾ?
ਇਹਨੂੰ ਉਬਾਲਾ ਨਹੀਂ, ਇਹਦੀ ਚਾਹਣੀ ਬਣਨੀ ਚਾਹੀਦੀ ਹੈ, ਤਾਂ ਬਣਦੀ ਹੈ ਪਿੰਨੀਆਂ ਨੂੰ ਚੀੜ ਫੜਨਾ ਚਾਹੀਦਾ।
ਹੂੰ। ਹਾਂ।
ਜੇਕਰ ਆਪਾਂ ਥੋੜ੍ਹਾ ਜਿਹਾ ਗੁੜ ਕੱਚਾ ਤਾਰਦੇ ਨਾ, ਉਹੀ ਜਿਹੀ ਬਣਾਉਣੀ ਪੈਣੀ ਹੈ।
ਹਾਂ। ਅੱਛਾ।
ਜੇ ਹੁਣ ਆਏ ਤਾਂ ਘੁਲ ਗਈ ਆ, ਉਬਾਲੀ ਆ ਗਈ, ਫਿਰ ਉਹ ਫੜਨਾ ਨਹੀਂ ਉਹਨੂੰ।
ਹੂੰ। ਹਾਂ।
ਥੋੜ੍ਹੀ ਜਿਹੀ ਚਾਹਣੀ ਬਣਾਉਣੀ ਪੈਣੀ ਹੈ। ਚਾਹਣੀ ਕਾਹਤੇ ਕਿਹਾ ਬਈ ਜੇ ਥੋੜ੍ਹੀ ਜਿਹੀ ਕਾੜਨਾ ਇਹਨੂੰ।
ਹੁਣ ਆਪਣੀਆਂ 10 ਕਿੱਲੋ ਤਾਂ ਬਣ ਜਾਣੀ ਜੀ ਜ਼ਿਆਦਾ, ਹੈ ਨਾ?
ਜ਼ਿਆਦਾ ਬਣਨੀ।
5 ਕਿੱਲੋ ਸੂਜੀ ਤੀ ਜੀ ਇਹ।
5 ਕਿੱਲੋ, 6 ਕਿੱਲੋ ਸੂਜੀ, 6 ਕਿੱਲੋ ਖੋਆ, 2 ਕਿੱਲੋ ਸ਼ੱਕਰ ਤੇ
ਹਾਂ। 1.5 ਕਿੱਲੋ ਆਟਾ।
3 ਕਿੱਲੋ ਪਾਣੀ।
ਹਾਂ, ਪਾਣੀ ਠੀਕ ਹੈ।
ਇੰਨੀ ਬਣਨੀ।
ਆਟਾ ਪੈ ਜਾਣਾ ਕਿੱਲੋ ਬਾਈ, ਆ ਪੈ ਜਾਣਾ ਡਰਾਈ ਫਰੂਟ। ਤੇ ਬੰਦਾ ਆ ਗਿਆ ਜੀ ਆਪਣਾ ਜਿਹੜਾ, ਦੇਖਿਓ, ਉਹ ਆ ਗਿਆ ਬਾਈ ਬੰਦਾ। ਆ ਜਾ ਵੀ ਆ ਜਾ, ਸਤਿ ਸ਼੍ਰੀ ਅਕਾਲ ਬੁਲਾ ਦੇ। ਹਾਂ ਵੀ ਸਰਦਾਰ ਨਹੀਂ ਆਏ ਅਸੀਂ, ਕਰ ਲਓ ਹੱਥਾਂ ਨੂੰ ਤਿਆਰ ਆਪਣੇ ਨੂੰ ਵੱਟਣ ਨੂੰ। ਬਾਈ ਬੰਦੇ ਨੂੰ ਮਿਲੋ ਇੱਧਰ, ਬਹੁਤ ਔਖਾ ਵਿਚਾਰਾ ਆਇਆ, 3 ਵੱਜ ਗਏ। ਲੈ ਬਈ, ਹਾਂ, ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ। ਆ ਬਈ, ਆ ਬਈ ਵਾਹ।
ਇੱਧਰ ਨੂੰ ਦੇਖ ਕੇ ਬੁਲਾ। ਆਉਂਦੇ।
ਇਹ ਕਿੱਥੇ ਪੜ੍ਹ ਕੇ ਆਇਆ ਤੂੰ? ਐਂ ਦੱਸ ਦੇ ਦੇ।
ਆ ਲੋ ਜੀ ਬਾਬਾ ਆ ਦੇ।
ਉਹ ਬੱਲੇ ਬੱਲੇ, ਤਾਂ ਖਾਣੀਆਂ ਵੀ ਕਿੱਕਣਾ ਖਾਣੀਆਂ, ਦੱਸ ਦੇ ਇੱਧਰ ਮੂੰਹ ਕਰਕੇ।
ਇੱਧਰ ਮੂੰਹ ਕਰਕੇ ਦੱਸ, ਇੱਧਰ ਨੂੰ।
ਇੱਧਰ ਇੱਧਰ ਨੂੰ।
ਇੱਕ ਨਾ ਮੱਥਾ ਟੇਕ ਕੇ ਇਹਨਾਂ ਨੂੰ ਦੇਣੀਆਂ ਪਿੰਨੀਆਂ।
ਹਾਂ,
ਲੋ ਬਾਈ, ਸਾਡੇ ਪਿੰਡ ਦਾ ਦ੍ਰਿਸ਼ ਇੱਧਰ ਸਾਰੀ ਐਨ ਬਾਈ ਟੋਟਲੀ ਚੱਲ ਰਿਹਾ ਕੰਮ।
ਮੱਥਾ ਟੇਕਣੇ ਨੂੰ ਕਿਹਾ ਸੀ, ਕਿਹੜਾ ਕੋਈ ਕਰਨਾ।
ਪਰ ਜਾਂ ਫੈਂਕਾ ਮੰਮੀ ਤਾਂ ਬਦਲਾ ਲਿਆ ਕੱਪੜੇ, ਠੀਕ ਆ। ਹੈਂ, ਆ ਦੇਖੋ ਬਾਈ, ਇਹ ਬੰਦਾ ਇੰਨਾ ਸਾਊ ਹੈ, ਮਾੜਾ ਮਾੜਾ ਕਹਿਣਾ ਮੰਨ ਲੈਂਦਾ। ਹਰਜੀਤ ਨੇ ਵੀ ਬਾਈ ਤਾਰਾਂ ਭਰੀਆਂ ਪਈਆਂ ਅੱਜ, ਕੰਮ ਕਰ ਕਰ ਇਹ ਵੀ ਲੱਗੀ ਪਈ ਹੈ। ਹਾਂਜੀ, ਤਿਆਰ ਹੈ? ਆਏ ਫਿਰ ਅਸੀਂ ਵੀ। ਆ ਬਾਈ, ਮੰਮੀ ਨੂੰ ਪੁੱਛ ਲੱਗ ਦੱਸ ਦੇ ਕਿ ਐਂ ਖਾਣੀਆਂ ਮੈਂ ਚਾਹ ਨਾਲ। ਆਇਆ ਮੈਂ ਫਿਰ ਭੱਜ ਜਾਂਦਾ। ਲੋ ਬਾਈ, ਹਲਵਾਈ ਨੇ ਵੀ ਪੂਰੇ ਕੱਢੇ ਹੋਏ ਵੱਟ ਹੈ ਨਾ। ਲੋ, ਕਾਫੀ ਟਾਈਮ ਹੋ ਗਿਆ ਤੇ ਇੱਧਰ ਸਾਡਾ ਇੱਕ ਬੰਦਾ ਹੋਰ ਪਹੁੰਚ ਗਿਆ। ਆਹ ਦੇਖੋ, ਹੌਲੀ ਹੌਲੀ ਸਟੈਂਡ 'ਚ ਗੱਡੀਆਂ ਲੱਗਣ ਲੱਗ ਗਈਆਂ ਬਾਈ। ਇਹ ਆਹ ਦੇਖੋ ਇੱਧਰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬੂਆ ਵੀ ਚਲੇ ਗਈ ਬਾਈ।
ਨਹੀਂ ਗਈ।
ਹਾਂ ਹਾਂ, ਫੱਫੜ ਜੀ ਨੇ ਟਿਕਟ ਕਰਾਤੀ ਤੀ।
ਨਹੀਂ ਗਈ। ਨਹੀਂ ਗਈ।
ਨਹੀਂ ਚਲੇ ਗਈ ਜਸ਼ਨ ਹੀ।
ਨਹੀਂ ਗਈ।
ਆ ਦੇ ਮੈਨੂੰ, ਖੜ ਜਾ, ਕਿੱਥੇ ਹੈ ਇਹ? ਆ ਪੈਸੇ ਦੇ ਕੇ ਗਈ ਹੈ, ਕਹਿੰਦੀ ਮੇਰੀ ਜਸ਼ਨ ਕੁੜੀ ਨੂੰ ਦੇ ਦੀ। ਇਹ ਖੜ ਜਾ, ਇਹ ਆ ਲੈ। ਕਹਿੰਦਾ ਮੈਂ ਭਤੀਜੀ ਨੂੰ ਦੇ ਦੀ ਪੈਸੇ।
ਨਹੀਂ। ਬੁਆ ਨਹੀਂ ਗਈ।
ਹਾਂ, 600 ਰੁਪਏ, 700 ਦੇਗੀ।
ਨਹੀਂ ਗਈ।
ਹਾਂ, ਲੈ ਫਿਰ ਫੜਾ ਦੇ।
ਨਹੀਂ ਗਈ।
ਮੂੰਹ ਮਿੱਠਾ ਕਰਾਈਏ ਤੇਰਾ ਫਿਰ।
ਕਰਾ ਦੋ।
ਚੱਲ ਫਿਰ ਆ ਜਾ। ਆਹ ਦੇਖ ਇੱਧਰ ਬਾਬੇ ਵਾਲੇ ਕਮਰੇ 'ਚ ਰੱਖ ਬੈਗ। ਲੋ ਬਾਈ, ਸਾਰੇ ਇੱਧਰ ਬਣਾਉਣ ਪਹੁੰਚ ਗਏ ਅੰਦਰ। ਆਹ ਦੇਖੋ, ਮਿਲੋ ਬਾਈ ਹਰਜੀਤ ਨੂੰ ਮਿਲੋ ਪਹਿਲਾਂ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਇੱਧਰ ਭੈਣ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ।
ਸਤਿ ਸ੍ਰੀ ਅਕਾਲ ਜੀ।
ਹਾਂ, ਤੂੰ ਪਿਆ ਏ।
ਬੜਾ ਚੈੱਕ ਕਰਨਾ ਇਹਦਾ।
ਹੈਂ, ਚੈੱਕ ਲੋ ਬਾਈ ਇੱਧਰ।
ਟੇਸਟ ਦੇਖਦਾ ਤਾਂ।
ਆਹ ਦੇਖੋ। ਹਾਂ ਹਲੋ ਭੈਣ।
ਲੱਗੇ ਹੋਏ ਜੀ।
ਗੋਲ ਗੋਲ ਵੱਟ ਬੰਬੇ ਜਾਣੀ ਆ ਇਹ। ਉਧਰ ਬਾਈ ਪਾਪਾ ਜੀ ਨੇ ਆਪਣਾ ਮਿੱਠਾ ਘੱਟ ਪਾਇਆ ਤੈਨੂੰ ਜੀ।
ਮਿੱਠਾ ਘੱਟ।
ਚਲੋ ਬਾਈ, ਆਪਣਾ ਆਪਣਾ ਸਾਰਾ ਇੱਧਰ ਮਿੱਠੇ ਘੱਟ ਵਾਲਾ ਕੰਮ। ਆ ਲੈ ਬਾਈ।
ਦੇਖਿਆ, ਮੈਂ ਕਿਹਾ ਸੀ ਨਾ ਬੁਆ ਨਹੀਂ ਗਈ।
ਹਾਂ, ਕਿਹਾ ਤਾਂ ਹੈਂ।
ਬੁਆ ਗਈ।
ਇੱਕ ਉਹ ਭਾਈ ਪਿੱਛੇ ਵੀ ਬੈਠਾ ਦੇਖਦਾ ਪਿੰਨੀਆਂ ਵਾਲਾ ਹੈਂ।
ਮਿੱਠਾ ਹੈ।
ਉਧਰ ਹੈ, ਦੱਸ ਬਾਈ।
ਮਿੱਠਾ।
ਇੱਕ ਹੋਰ ਵਾਲੇ ਮਿੱਠੇ ਵਾਲਾ ਬਾਈ ਆ।
ਇੱਧਰ ਦੇਖ ਮਿੱਠਾ।
ਆ ਲੈ ਬਾਈ, ਇਹ ਲੈ ਬਈ, ਸਾਰੇ ਜਾਉਂਗੇ। ਇੱਕ ਦੂਏ ਨੂੰ ਵੀ ਬੁਲਾ ਲਿਆ ਮੈਂ, ਉਧਰ ਟੀਵੀ ਦੇਖਦਾ।
ਉਹ ਵੀ ਲਿਆਉਣਾ ਹੀ ਆ, ਉਹਨੂੰ ਵੀ ਖਾਣਾ ਦੋ।
ਹੈਂ?
ਆਉਣ ਦੇ ਖਾਣ ਖਿਲਾਉਣਾ ਹੀ ਉਹਨੂੰ ਵੀ ਜਾ ਕੇ।
ਪਰ ਨੀਂਦ ਸੁੱਤੀ ਪਈ ਹੈ ਹਨਾ। ਹੈਂ, ਠੀਕ ਆ ਬਾਈ, ਮੈਂ ਲੈ ਕੇ ਆਇਆ ਇੱਕ ਮਿੰਟ। ਉਹ ਅੰਦਰ ਪਰਮ ਉਹਨੂੰ ਕਾਹਨੂੰ ਹਾਕ ਮਾਰਨੀ ਯਾਰ, ਹਾਕ ਉਹਨੇ ਸੁਣਨੀ ਨਹੀਂ, ਟੀਵੀ ਦੇਖਦਾ ਹੁੰਦਾ ਉਹ। ਉਹ ਬੰਦਾ ਆਪਣਾ ਬਾਈ, ਉਹਦਾ ਟਾਈਮ ਹੈ, ਉਹਨੂੰ ਰੋਕਿਆ ਨਹੀਂ ਜਾਂਦਾ। ਸਕੂਲ ਤੋਂ ਬਾਅਦ ਆ ਕੇ ਉਹ ਦੇਖਦਾ ਟੀਵੀ ਆਪਣਾ। ਆ ਲਓ ਬਾਈ, ਟੀਵੀ ਬਾਜ ਬੰਦ ਕਰੀ ਤੀ?
ਜੀ।
ਬੰਦ ਕਰ ਦੇ ਉਧਰ ਪੁੱਤ, ਲੱਡੂ ਵੱਟ ਹੋਣ ਲੱਗੇ ਆ ਬਾਈ, ਇਹਨੂੰ ਪਿੰਨੀ ਦਾ ਨਹੀਂ ਪਤਾ। ਚੱਲ ਬਾਬਾ ਜੀ ਬੁਲਾਉਂਦੇ ਆ, ਚੱਲ ਚੱਲ। ਆ ਬੰਦ ਨਹੀਂ ਕਰਨਾ, ਚੱਲ ਚੱਲੀ ਜਾਣ ਦੇ, ਫਿਰ ਤਾਂ ਆ ਜਾਣਾ। ਚੱਲ ਬਾਈ, ਇਹ ਬੱਚਿਆਂ ਦਾ ਹੀ ਹੈ। ਦੂਜੀ ਸਾਡੀ ਗੁੱਡੀਆ ਰਾਣੀ ਬਾਈ ਸੁੱਤੀ ਪਈ ਆ ਛੋਟੀ, ਉਹਨੂੰ ਅਸੀਂ ਠਾਲ ਨਹੀਂ ਸਕਦੇ। ਤੁਹਾਨੂੰ ਦਿਖਾ ਵੀ ਦਿੰਦੇ ਆ। ਇੱਧਰ ਨਹੀਂ, ਇੱਧਰ ਉੱਧਰ ਬਾਬੇ ਤੇਰਾ ਅੰਦਰ ਹੈ ਬਾਬੇ ਵਾਲੇ। ਆ ਦੇਖੋ ਬਾਈ, ਇਹ ਉਹ ਪਈ ਬਾਈ ਸੁੱਤੀ, ਉਹ ਕਾਹਨੂੰ ਠਾਲਣੀ ਹੈ ਵੀ। ਪਹੁੰਚ ਗਿਆ ਅੰਦਰ ਬੰਦਾ ਆਪਣਾ।
ਇਹ ਚੱਲੇ ਨੇ ਫੜਾ।
ਆ ਦੇ। ਹਾਂ ਬਈ, ਇਹ ਦਿਖਾਈ ਤਾਂ ਮਾੜਾ ਜਿਹਾ।
ਐਂ ਖਾਈ ਦੇਂਗੇ ਕਿ
ਦੇਖ ਤਾਂ ਚੱਲ ਹੌਲੀ ਹੌਲੀ ਖਾ ਕੇ ਦਿਖਾ ਦੇ ਬਾਬੇ ਨੂੰ, ਨਾਲੇ ਬਾਬੇ ਨੂੰ thank you ਕਹਿ ਦੇ।
ਹੌਲੀ ਹੌਲੀ ਖਾ ਕੇ ਦਿਖਾ।
Thank you.
ਹਾਂ, ਤੂੰ ਵੀ ਕਰਾ ਦੇ ਮਾੜੀ ਮੋਟੀ ਹੈਲਪ।
ਇਹ ਕਹਿੰਦਾ ਵਿਆਹ ਦੇ ਵੱਟਣੇ ਮੈਂ ਤਾਂ, ਕਹਿੰਦਾ ਵਿਆਹ ਨੂੰ ਵੀ ਵੱਟੂੰਗਾ ਹੁਣ ਤਾਂ ਲੱਡੂ।
ਹੈਂ, ਕਿਆ ਕਹਿੰਦਾ? ਅੱਛਾ, ਆਪਣੇ ਵਿਆਹ ਦੇ ਹੀ ਵੱਟਣੇ ਆ ਮੁੰਡੇ ਨੇ ਲੱਡੂ। ਠੀਕ ਹੈ, ਲੈ ਬਈ ਲੈ ਬਈ, ਠੀਕ ਨੀ, ਸਾਰੇ ਹੀ ਲੱਗੇ ਪਏ ਆ।
ਮਾਮੂ ਆ ਕਿੰਨੀਆਂ ਖਾਣੀਆਂ?
ਹੈਂ ਪੰਮੂ,
ਕਿੰਨੇ ਖਾਣੀ?
ਦੱਸ ਦੇ ਪੰਮੂ। ਲੈ ਚੱਲ।
ਮੈਨੂੰ ਲੱਗਦਾ ਜੈਸੇ ਨੇ ਫਿੱਕੀ ਵਾਲੀ ਖਿਲਾਤੀ ਇਹਨੂੰ ਫਿਰ।
ਹੈਂ, ਇਦਾਂ ਨਹਾਈ ਪਾਰ ਮੈਂ
ਹੌਲੀ ਹੌਲੀ ਗਾ, ਹੌਲੀ ਹੌਲੀ।
ਜਸ਼ਨ ਨੂੰ।
ਹੌਲੀ ਹੌਲੀ ਆ ਦੇਖੀ ਬਾਈ ਕਿੱਕਣਾ ਖਾਂਦਾ ਇਹ। ਚੱਲ ਜਾ ਫਿਰ ਦੇਖ ਲੈ ਕਾਰਟੂਨ ਜਾ। ਹੈਂ, ਇਹ ਸਪੀਡ ਤੇ ਜਾ। ਚੱਲ thank you ਤਾਂ ਕਹਿ ਹੁਣ ਸਾਰਿਆਂ ਨੂੰ।
ਸਾਰਿਆਂ ਨੂੰ।
ਚਾ ਹਾਂ, ਹੁਣ ਤੂੰ ਵੀ ਪੁੱਤ ਰੱਖ ਦੇ ਬੈਗ, ਐਡਾ ਵਜਨ ਲਮਕਾਇਆ।
ਵਜਨ ਨਹੀਂ ਹੈਗਾ।
ਬਿੱਲੀ ਹੱਥ ਥੱਲੇ ਜਾ ਕੇ ਵਿਖਾ ਜਿਹੜੇ ਗਏ ਨੇ, ਉਹ ਗਏ ਗਏ ਥੋੜੇ ਜਿਹੇ ਥੋੜੇ ਜਿਹੇ।
ਆ ਲੈ ਕਰ ਸਵਾਹ।
ਨਾਲੇ ਕੱਪੜੇ ਖੋਲਿਆ, ਨਾਲੇ ਬੈਗ ਰੱਖਿਆ।
ਹਾਂ
ਹਲਕਾ ਪਿਆ ਮੇਰਾ ਅੱਜ ਬੈਗ।
ਹਾਂ, ਲੇਕਿਨ ਤੇ ਕੁਛ ਵੀ। ਹਾਂ
ਗੱਤਾ ਸੀ, ਜਮੈਟਰੀ ਸੀ, ਵਾਟਰ ਬੋਟਲ।
ਬਾਈ, ਅੱਜ ਤੇਰੀ ਇੱਕ ਜਸ਼ਨ ਗੱਲ ਪੂਰੀ ਹੋ ਗਈ।
ਕਿਆ?
ਤੂੰ ਬੂਆ ਨੂੰ ਕਹਿ ਕੇ ਗਈ ਤੈਨੂੰ ਵੀ ਪਰਸੋਂ ਨੂੰ ਚੱਲ ਜਾਈਂ ਬੂਆ ਜੀ।
ਹਾਂ।
ਪੁੱਛ ਲੈ ਬੂਆ ਨੂੰ ਕਿਆ ਹੋ ਗਿਆ ਕੰਮ।
ਯਾ।
ਟਿਕਟ ਹੋ ਗਈ ਬਾਈ ਕੈਂਸਲ ਕੱਲ ਦੀ ਬੂਆ ਦੀ। ਹੱਸ ਕੇ ਦਿਖਾਈ ਹੁਣ। ਹੈਂ, ਤੂੰ ਵੀ ਦਿਖਾਈ ਹੱਸ ਕੇ, ਤੂੰ ਵੀ ਹੱਸੀ ਆ।
ਹਾਂਜੀ ਹਾਂ।
ਬਾਈ ਮੈਨੂੰ ਕੱਲ ਕਮੈਂਟ ਆਇਆ, ਕਹਿੰਦਾ ਹਰਜੀਤ ਨੂੰ ਮਜ਼ਾਕ ਨਾ ਕਰ। ਕਰ ਮੈਂ ਤਾਂ ਕਰਦਾ ਨਹੀਂ, ਸਾਰੇ ਬੈਠੇ ਹੁੰਦੇ ਆ।
ਹਾਂਜੀ, ਇਹ ਤਾਂ ਜ਼ਿੰਦਗੀ ਦਾ ਹਿੱਸਾ ਹੈ ਜੀ ਮਜ਼ਾਕ।
ਹੈਂ,
ਜ਼ਿੰਦਗੀ ਦਾ ਹਿੱਸਾ ਹੈ ਜੀ ਮਜ਼ਾਕ।
ਗਹਿਣਾ ਹੈ ਨਾ ਇਹਦਾ। ਹੈਂ, ਠੀਕ ਨੀ। ਲੋ ਬਾਈ, ਮੈਂ ਵੀ ਹੁਣ ਇੱਕ ਮਿੱਠਾ ਦੇਖ ਲਵਾਂ ਮਾੜਾ ਜਿਹਾ। ਆ ਲੋ ਲੋ ਬਾਈ, ਆਪਣੇ ਆਪਣੇ ਸਾਰੇ ਕੰਮ ਲੱਗੇ ਵੇ ਆ। ਇਹ ਆ ਦੇਖੀ। ਹਾਂ ਹਾਂ, ਚੱਲੀਏ, ਖਾ ਲੀਆਂ ਦੋ ਚਾਰ, ਹੁਣ ਚੱਲੀਏ।
ਚੱਲੀਏ।
ਹੈਂ, ਠੀਕ ਆ।
ਆ ਤਾਂ ਪਰਮ ਵੀ ਭੈਣ ਨੂੰ ਲੱਭਦਾ ਭਾਜੀ ਆ ਕੇ।
ਹਾਂ,
ਦੀਦੀ ਰੋਣ ਲੱਗੀ ਹੋਈ ਸੀ ਨਾ, ਕਹਿੰਦਾ ਬੂਆ ਗਈ, ਕਮਰੇ ਬੋਲੇ ਆ ਕੇ।
ਅੱਛਾ, ਕਮਰੇ ਹੈ।
ਹਾਂਜੀ।
ਹੈਪੀ ਜਸ਼ਨ ਜ਼ਿਆਦਾ ਕਰਦੀ ਹੈ ਨਾ, ਜਸ਼ਨ ਨਹੀਂ ਕਹਿੰਦੇ ਵੀ ਜਾਵੇ ਹੈ ਨਾ।
ਹਾਂ, ਜਸ਼ਨ ਕਰ। ਉੱਠੋ।
ਆਪਣੀ ਉਹਨੇ ਕਦ ਉੱਠਣਾ ਹੁਣ ਛੋਟੀ ਬਿੰਗੂ ਨੇ?
ਉੱਠੂੰਗੀ 4 ਵਜੇ ਦੇ ਨੇੜੇ ਨੇੜੇ ਉੱਠੂੰਗੀ ਉਹ।
ਹਾਂ, 4 ਤਾਂ ਵੱਜ ਗਏ।
ਬਸ ਉੱਠਣੇ ਵਾਲੀ।
ਤੇ ਆ ਲਓ ਬਾਈ, 3:28 ਦਾ ਟਾਈਮ ਹੋ ਚੁੱਕਿਆ ਬਾਈ ਪੂਰਾ 4। ਆਪਾਂ ਨੂੰ ਜੀ ਮੰਨ ਕੇ ਚੱਲੋ ਵੀ 4 7 ਘੰਟੇ ਲੱਗ ਗਏ ਜੀ ਪੂਰੇ,
ਨਾ ਕਹਿ ਇੰਨੇ ਤਾਂ ਲੱਗਣੇ ਹੀ ਤੇ
ਹੈਨਾ। ਆਪਾਂ ਮਠਿਆਈ ਘਰ ਦੀ ਬਣ ਗਈ।
ਮਠਿਆਈ ਕਰਦੀ।
ਹੈਂ, ਠੀਕ ਨੀ।
ਬਿਲਕੁਲ।
ਹੁਣ ਕਰਦੇ ਨੇ ਬਈ ਇਹ ਠੰਡੀਆਂ ਹੋਏ ਤੇ ਪੈਕ, ਫਿਰ ਬਸ। ਹਾ ਹਾ, ਪਾਸ ਆ ਤੂੰ, ਪਾਸ ਆ, ਪਾਸ ਆ, ਪਾਸ ਆ ਤੂੰ ਐਨ ਪੂਰੀ। ਹੈਂ, ਫੁੱਲ ਬਟਾ ਫੁੱਲ ਪਾਸ ਆ ਤੂੰ, ਨਾ ਕਸਰ ਛੱਡੀ। ਠੀਕ ਨੀ? ਚਲੋ ਚਲੋ ਲੈ ਬਾਈ, ਕੰਮ ਇੱਕਣਾ ਹੀ, ਸਾਰੇ ਰਹਿਣ ਖੁਸ਼। ਬੱਚੇ ਆਪਣੇ ਗਏ ਬਾਹਰ। ਸੂਰਜ ਦਾ ਟਾਈਮ ਤੁਹਾਨੂੰ ਪਤਾ ਛਿਪਣ ਦਾ। ਤੇ ਇੱਕ ਬਾਈ ਆਹ ਬੂਟਾ ਲਾਇਆ ਲਿਆ ਕੇ ਅਮਨ ਨੇ ਬਾਹਰ ਤੇ ਆਇਆ ਬੂਟਾ ਬਾਈ ਨੂੰ ਇਹ।
ਪਤਾ ਨਹੀਂ ਕਾਹਦਾ ਬੂਟਾ ਬਾਈ ਇਹ, ਮੈਂ ਕਹਿੰਦਾ ਤਾਂ ਫੁੱਲ ਦਾ ਲਾਉਣਾ, ਪਰ ਇਹ ਮੈਨੂੰ ਕੱਲ ਪਤਾ ਹੀ ਲੱਗਿਆ ਵੀ ਲੱਗ ਚੁੱਕਿਆ ਦਾ। ਸੋ ਇੱਕਣ ਹੀ ਬਾਈ ਆਹ ਬੂਟਾ ਵੀ ਬਹੁਤ ਬਾਈ ਸ਼ਾਨ ਬਣਾਉਂਦਾ ਵਿਹੜੇ ਦੀ। ਇਹ ਬੂਟੇ ਨੇ ਪੂਰੀ ਬਾਈ ਐਨ ਸ਼ਾਨਦਾਰ ਸ਼ਾਨ ਬਣਾਈ ਪਈ ਹੈ ਜਗ੍ਹਾ। ਇੱਕਣ ਹੀ ਆ ਬਾਈ ਕੱਪੜੇ ਕੁੱਪੜੇ ਧੋਏ ਅੱਜ ਹਰਜੀਤ ਨੇ ਵੀ ਬਾਈ ਸਾਰੀ ਦਿਹਾੜੀ ਲਗਾਤਾਰ ਕੰਮ ਕਰਿਆ। ਆਹ ਬੂਟਾ ਬਾਈ ਉਹਦੇ ਨਾਲ ਦਾ ਹੀ ਬੂਟਾ, ਇਹ ਬੂਟਾ ਵੀ ਮੈਨੂੰ ਲੱਗਦਾ ਵੀ ਸਾਡੇ ਘਰ 10 ਸਾਲ ਹੋ ਗਿਆ ਬੂਟੇ ਨੂੰ। ਉਹ ਬੂਟੇ ਨੂੰ ਹਾਲੇ 1.5 ਸਾਲ ਹੋਇਆ, ਤਾਂ ਕਰਕੇ ਗੂੜਾ ਪੀਲਾ ਜਿਹਾ ਇੱਕਣਾ ਦਾ ਫਰਕ। ਠੀਕ ਨੇ, ਚਲੋ ਆ ਲਓ ਬਾਈ, ਧੁੱਪ ਨਾਲ ਬਾਈ ਰੰਗ ਦਾ ਪਤਾ ਲੱਗਦਾ। ਠੀਕ ਨੇ, ਲੋ ਅਰੇ ਬੈਠੇ ਤੇ ਧੁੱਪ ਸਿੱਧੀ ਪੈ ਰਹੀ ਅੰਦਰ ਨੂੰ। ਆਹ ਬੰਦਰ ਨੂੰ ਨਹੀਂ ਖਿਲਾਉਣੀ ਹੈਗੀ ਬਾਈ, ਹੈਂ ਜੀ? ਤਾਂ ਇਹਦਾ ਵਿਚਾਰਾ ਇੱਕਣਾ ਹੀ ਪੰਜਾਬੀ ਬੰਦਾ ਬੈਠਾ ਏ ਰਾਖੀ ਖਾਤਰ। ਹਲੋ ਬਾਈ, ਪਾਣੀ ਪੀ ਹੁੰਦਾ ਤਾਂਬੇ ਦੇ ਢਾਂਬੇ 'ਚ, ਭਾਂਡੇ 'ਚ ਰੋਜ਼ ਜਿਹੜਾ ਪਾਪਾ ਜੀ ਪੀਂਦੇ ਆ। ਅੱਛਾ ਠੀਕ ਆ। ਲੋ ਬਾਈ, ਆਪਣੇ ਬੰਦੇ ਦਾ ਵੀ ਫੋਨ ਆ ਗਿਆ ਬੱਚੇ ਵਿੱਚ ਵੀਰ ਦਾ। ਆਹ ਦੇਖੋ ਲੱਗੇ ਬਾਈ ਕੰਮ।